ਹਾਂਜੀ ਸ਼ਸ਼ੀ ਕਾ ਜੀ ਸਾਰਿਆਂ ਨੂੰ ਕਨੁਪਤੈ ਅੱਜ ਮੈਂ ਰੋਜ਼ ਬਲਗ ਲਾ ਕਰਨਿਆ ਤੇ ਅੱਜ ਮੇਰਾ ਸੈਕਿੰਡ ਬਲੌਗ ਹੈ ਅੱਜ ਸਵਾਦਿਸ਼ੇ ਮੱਜ ਗਏ ਹਨ ਤੇ ਮੈਂ ਅੱਠ ਜੀ ਸੀ ਤੇ ਮੈਂ ਚਾਹ ਪੀ ਲਈ ਤੇ ਹੁਣ ਮੈਂ ਨੌਂ ਜਾਨੀ ਆ ਹਾਂ ਜੀ ਵੇਲਾ ਕੇ ਆ ਗਈ ਹਾਂ ਹਾਂ ਮੈਂ ਪੱਦਰ ਨੂੰ ਪਾਈ ਪਹੁੰਚ वैसे तो मैं पानी उठ के सुबह पा दी पर आज मैं थोड़ी देर लेट हो गई थी इसलिए आपको पहला बाकी कम पा दी है ਪੀਰ ਕੁਮਾਰੀ ਹੀ ਹੁੰਦੇ ਨੇ ਰੱਖ ਵਧੀਆ ਹੁੰਦੇ ਆ ਆਪਾਂ ਨਿਸ਼ਾਨੀ ਲਈ ਖੰਡੀ ਖਾ ਦਿੰਦੇ ਆ

Hello.